ਅਸੀਂ ਜਦੋਂ ਵੀ ਕੋਈ ਕਾਰਜ ਕਰਨਾ ਹੈ ਜਾਂ ਕੁਛ ਵੀ ਆਪਾਂ ਨੇ ਜ਼ਿੰਦਗੀ ਦੇ ਵਿੱਚ ਕਰਨਾ ਹੈ ਡੇ ਟੂ ਡੇ, ਹੈ ਨਾ, ਤਾਂ ਸਭ ਤੋਂ ਪਹਿਲਾਂ ਗੁਰੂ ਘਰ ਅਸੀਂ ਨਤਮਸਤਕ ਹੋ ਕੇ ਉੱਥੋਂ ਆਸ਼ੀਰਵਾਦ ਲੈ ਕੇ ਫਿਰ ਆਪਾਂ ਕੋਈ ਵੀ ਆਪਣਾ ਉਸ ਦਿਨ ਦਾ ਕੰਮ ਸਟਾਰਟ ਕਰਦੇ ਹਾਂ। ਇਹ ਸਾਡੀ ਸ਼ੁਰੂ ਤੋਂ ਰੀਤ ਰਹੀ ਹੈ ਜੀ। ਅਤੇ ਜਦੋਂ ਗੁਰੂ ਘਰ ਤੋਂ ਤੁਸੀਂ ਆਸ਼ੀਰਵਾਦ ਲੈ ਕੇ ਕੋਈ ਵੀ ਕੰਮ ਕਰਦੇ ਹੋ, ਤੁਹਾਡਾ ਫਤਿਹ ਵੀ ਹੁੰਦਾ ਹੈਗਾ ਅਤੇ ਤੁਹਾਡੇ ਬਾਬਾ ਤੁਹਾਡੀ ਹਰ ਚੀਜ਼ ਦੇ ਵਿੱਚ ਰਾਖੀ ਵੀ ਰੱਖਦਾ ਜੀ। ਤੁਸੀਂ ਕਿਤੇ ਬਾਹਰ ਜਾ ਰਹੇ ਹੋ, ਹੈ ਨਾ, ਅਤੇ ਇਹ ਚੀਜ਼ਾਂ ਬੜੀਆਂ ਮੈਟਰ ਕਰਦੀਆਂ ਨੇ। ਸੋ ਅੰਮ੍ਰਿਤ ਵੇਲਾ ਜੀ, ਅਤੇ ਅੱਜ ਮਿਲਦੇ ਹਾਂ ਫਰੀਦਕੋਟ ਵਾਲਿਆਂ ਨੂੰ। ਸ਼ੁਕਰ ਬਾਬਾ, ਠੰਡ ਬਹੁਤ ਆ। ਭਾਜੀ ਉਹਨਾਂ ਦੇ ਘਰੇ ਆਪਾਂ ਪਹੁੰਚ ਗਏ ਹਾਂ ਅਤੇ ਟੀਮ ਆਪਣੀ ਲੱਗ ਗਈ ਅਰਾਊਂਡ ਇਹਦਾ ਖੋਲ੍ਹਣ ਨੂੰ, ਸਿਸਟਮ ਸਾਰਾ ਅਨਇੰਸਟਾਲ ਕਰਾਂਗੇ ਇਹਨੂੰ ਪੰਪ ਨੂੰ। ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਤੇ ਅੱਜ ਅਸੀਂ ਆਏ ਹੋਏ ਹਾਂ ਪਿੰਡ Sadhawala ਅਤੇ ਅੱਜ ਅਸੀਂ ਇੱਕ ਹੋਰ ਇੰਸਟਾਲੇਸ਼ਨ ਕਰ ਰਹੇ ਹਾਂ ਟਰੈਕਟਰ ਪੰਜਾਹ ਪਚਵੰਜਾ ਨੂੰ। ਤਾਂ ਟਰੈਕਟਰ ਹੈਗਾ ਬਾਰਾਂ ਮਾਡਲ ਅਤੇ ਦੋ ਹਜ਼ਾਰ ਛੱਬੀ ਦੇ ਵਿੱਚ ਆਪਾਂ ਉਹਦਾ ਰੂਟਰ ਤੋਂ ਮਾਈਕੋ ਕਰ ਰਹੇ ਹਾਂ। ਭਾਜੀ ਉਹਨਾਂ ਨੇ ਬੜੇ ਮਾਣ ਨਾਲ ਸਾਨੂੰ ਸੱਦਿਆ ਘਰੇ ਅਤੇ ਪਿੰਡ ਆਏ ਹੋਏ ਭਾਜੀ ਦਾ। ਦੇਖੋ, ਜਦੋਂ ਆਪਾਂ ਪਿੰਡ ਆਉਂਦੇ ਹਾਂ ਨਾ ਜੀ, ਉਹਦੀ ਗੱਲਬਾਤ ਹੀ ਹੋਰ ਹੈ। ਅਤੇ ਅਸੀਂ ਔਨ ਸਾਈਟ ਬਿਲਕੁਲ ਚੇਂਜ ਕਰਦੇ ਹਾਂ ਜੀ ਪੰਪ। ਮਤਲਬ ਅਸੀਂ ਕੋਈ ਟਰੈਕਟਰ ਦੂਰ ਹੁੰਦਾ, ਅਸੀਂ ਉਹ ਟਰੈਕਟਰ ਵਰਕਸ਼ਾਪ 'ਤੇ ਨਹੀਂ ਸੱਦਦੇ, ਕਿਉਂਕਿ ਟਰੈਕਟਰ ਵਰਕਸ਼ਾਪ 'ਤੇ ਲੈ ਕੇ ਆਉਣਾ ਬਹੁਤ ਔਖਾ ਆ। ਹੁਣ ਤੁਸੀਂ ਇਹ ਦੇਖ ਲਓ, ਅਸੀਂ ਤਿੰਨ ਸੌ ਕਿਲੋਮੀਟਰ 'ਤੇ ਹਾਂ ਪਟਿਆਲੇ ਤੋਂ, ਹੈ ਨਾ। ਸੋ ਸਾਡੀ ਇਹੀ ਜਿੰਨੀ ਕੁ ਸਪੋਰਟ ਅਸੀਂ ਫਾਰਮਰ ਦੀ ਕਰਦੇ ਹਾਂ, ਇਹੀ ਕਰਦੇ ਹਾਂ ਵੀ ਜਿੰਨਾ ਕੁ ਸਾਡੇ ਤੋਂ ਹੋ ਸਕਦਾ ਆਪਾਂ ਜ਼ਰੂਰ ਅਗਲੇ ਦੀ ਮਦਦ ਕਰੀਏ, ਵੀ ਟਰੈਕਟਰ ਨੂੰ ਅਸੀਂ ਦੁਬਾਰਾ ਜਿੰਦਾ ਕਰਨਾ ਹੈਗਾ, ਹੈ ਨਾ। ਭਾਜੀ ਸਾਨੂੰ ਕਹਿ ਰਹੇ ਸੀਗੇ ਵੀ ਇਹ ਜਿਹੜਾ ਟਰੈਕਟਰ ਹੈ ਇਹ ਵੈਸੇ ਸਹੀ ਚੱਲ ਰਿਹਾ, ਪਰ ਜਦ ਆਪਾਂ ਇਸ ਨੂੰ ਮਸ਼ੀਨ 'ਤੇ ਚਲਾਉਣਾ ਹੈ ਨਾ, ਅਤੇ ਟਰੈਕਟਰ ਬਹੁਤ ਕੰਮ ਦਾ, ਕਿਉਂਕਿ ਟਰੈਕਟਰ ਰਿਪੇਅਰ ਬਹੁਤ ਘੱਟ ਮੰਗਦਾ John Deere, ਹੈ ਨਾ। ਸੋ ਵੀ ਇਹ ਮਸ਼ੀਨ ਦੇ ਉੱਪਰ ਥੋੜ੍ਹਾ ਲੋਡ ਲਈ ਜਾਂਦਾ ਟਰੈਕਟਰ ਇਹ, ਮਤਲਬ ਚੱਕਰ ਪੂਰੇ ਫੜਦਾ ਨਹੀਂ ਪ੍ਰੋਪਰਲੀ। ਇੱਕ ਦੋ ਟਰੈਕਟਰ ਇਹਨਾਂ ਦੇ ਪੰਪ ਹੋਰ ਸਾਡੇ ਇਹਨਾਂ ਦੇ ਪਿੰਡ 'ਚ ਹੋ ਕੇ ਆਏ ਨੇ, ਉਹ ਟਰੈਕਟਰ ਬਹੁਤ ਵਧੀਆ ਚੱਲਦੇ ਨੇ, ਮਤਲਬ ਮਸ਼ੀਨ ਮਸ਼ੂਨ 'ਤੇ। ਭਾਜੀ ਕਹਿੰਦੇ ਇਹਦੇ ਮੈਕੋ ਲਵਾ ਦਿੰਦੇ। ਸੋ ਅਸੀਂ ਇਹਨਾਂ ਨੂੰ ਸੁਜੈਸਟ ਕਰਕੇ ਅੱਜ ਇਹਦਾ ਸਾਰਾ ਪ੍ਰੋਸੈਸ ਆਪਾਂ, ਮਤਲਬ ਤੁਸੀਂ ਲਾ ਲਓ ਵੀ ਪਾਰਟਸ ਵਗੈਰਾ John Deere ਤੋਂ ਮੰਗਾ ਕੇ ਪੰਪ ਇਹਦਾ ਅਕੋਰਡਿੰਗ ਟੂ ਪੰਜਾਹ ਪਚਵੰਜਾ ਰੈਡੀ ਕਰਕੇ ਅੱਜ ਆਪਾਂ ਇਹਨੂੰ ਫਿੱਟ ਕਰਾਂਗੇ। ਸੋ ਪਹਿਲਾਂ ਤਾਂ ਯਾਰ ਬਾਇਆ ਕਮਾਲ ਆ, ਜਿਹੜੀ ਪਿੰਡ ਦੀ ਹਵਾ ਨਾ, ਕਹਾਉਣਾ ਮਿੰਟੂ ਪਾਵਰੇ ਦਾ ਬਹੁਤ ਘੈਂਟ, ਮਤਲਬ ਇੱਕ ਇੱਕ ਗੱਲ ਚੁਣ ਚੁਣ ਕੇ ਬੰਦੇ ਨੇ ਲਿਖੀ ਆ। ਜਦ ਵੀ ਪਿੰਡ ਆਈਦਾ ਨਾ, ਬਾਈ ਗੋਡ, ਉਹਦੀ ਹਵਾ 'ਚ ਖੁਸ਼ਬੂ ਹੀ ਹੋਰ ਆ। ਜਿਹੜੇ ਮੇਰੇ ਸਾਰੇ ਭਰਾ ਮੇਰੀ ਗੱਲ ਨਾਲ ਸਹਿਮਤ ਹੈ, ਤੁਹਾਨੂੰ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਣ। ਆਓ ਮਿਲਦੇ ਹਾਂ ਆਪਾਂ ਹੁਣ ਸਾਰਿਆਂ ਨਾਲ, ਮੈਂ ਗੱਲ ਕਰਾਉਣਾ ਭਾਜੀ ਉਹਨਾਂ ਨਾਲ, ਕੀ ਕੀ ਨਾਮ ਹੈ ਭਾਜੀ ਦਾ ਅਤੇ ਕਿਵੇਂ ਕਿਵੇਂ ਕੀ ਕੀ ਪ੍ਰੋਬਲਮ ਹੈ, ਕਿਸ ਤਰ੍ਹਾਂ ਉਹ ਸਾਡੇ ਤੱਕ ਪਹੁੰਚੇ। ਠੀਕ ਹੈ ਜੀ।
ਅਮਰੂਦਾਂ ਦੇ ਬਾਗ ਲਾ ਰੱਖੇ ਭਾਜੀ ਨੇ। ਇਹ ਸਾਨੂੰ ਇੱਕ ਟਰੈਕਟਰ ਚਾਹੀਦਾ ਸੀਗਾ ਕਿਉਂਕਿ ਆਪਾਂ ਨੇ ਇਹਦਾ ਹਿੱਸਾ ਇਹਦੇ ਲਿਫਟ ਤੇ ਖੜਾਉਣਾ। ਇਹ ਬਾਪੂ ਜੀ ਨੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ ਕੀ ਨਾਮ ਹੈ ਤੁਹਾਡਾ?
ਨੱਥਾ ਸਿੰਘ ਜੀ।
ਪਿੰਡ ਕਿਹੜਾ ਤੁਹਾਡਾ?
Sadhawala ਜੀ।
ਇਹ ਤੁਹਾਡਾ ਟਰੈਕਟਰ ਹੈ?
ਹਾਂਜੀ।
ਕੀ ਦਿੱਕਤ ਕਰਦਾ ਹੁਣ ਇਹ?
ਇਹ ਤੇਲ ਥੋੜ੍ਹਾ ਜ਼ਿਆਦਾ ਖਾਂਦਾ ਸੀ ਜੀ।
ਅੱਛਾ ਜੀ,
ਹਾਂਜੀ, ਤੇ ਦਬਦਾ ਸੀ ਇੰਜਣ।
ਓਕੇ ਜੀ। ਦੇਖੋ ਆਪਣੇ ਪਿੰਡਾਂ ਦੇ ਵਿੱਚ ਨਾ ਰੱਬ ਵੱਸਦਾ, ਅਤੇ ਮੈਂ ਬਾਪੂ ਜੀ ਨਾਲ ਗੱਲ ਕਰ ਰਿਹਾ ਜਦ ਤੋਂ ਮੈਂ ਮਿਲਿਆ, ਅਤੇ ਵਾਕਈ ਪਿੰਡਾਂ ਦੇ ਵਿੱਚ ਰੱਬ ਵੱਸਦਾ ਹੈ ਨਾ। ਸੋ ਆਹ ਲੱਗੇ ਹੋਏ ਆ ਭਾਜੀ ਉਹਨਾਂ ਦਾ ਟਰੈਕਟਰ ਹੈ, ਅਤੇ ਸਾਰੀ ਟੀਮ ਆ ਸਾਡੀ ਅੱਜ ਉਰੇ ਲੱਗੀ ਹੋਈ ਹੈ ਵੀ ਅੱਜ ਇਹ ਆਪਾਂ ਪੂਰੇ ਗਿਆਰਾਂ ਵੱਜ ਕੇ ਪੰਜਾਹ ਮਿੰਟ 'ਤੇ ਸਟਾਰਟ ਹੋਏ ਸੀਗੇ ਅਤੇ ਵੀਹ ਮਿੰਟ ਹੋ ਗਏ ਨੇ। ਦੇਖਦੇ ਹਾਂ ਇਹ ਕਿੰਨੇ ਵਜੇ ਫਾਈਨਲ ਹੁੰਦਾ। ਠੀਕ ਹੈ ਜੀ। ਅੱਜ ਆਪਾਂ ਨੇ ਇਹਦੀ ਟਰੈਕਟਰ ਦੀ ਮਤਲਬ ਪਹਿਲਾਂ ਵੀਡੀਓ ਨਹੀਂ ਬਣਾਈ, ਜਿਸ ਤਰ੍ਹਾਂ ਮਤਲਬ ਸਟਾਰਟਿੰਗ ਵੀਡੀਓ ਮੋਸਟਲੀ ਸੇਮ ਹੀ ਹੁੰਦੇ ਨੇ। ਅੱਜ ਆਪਾਂ ਸਿੱਧੀ ਪਰਫਾਰਮੈਂਸ ਵੀਡੀਓ ਪਾਵਾਂਗੇ। ਠੀਕ ਹੈ ਜੀ, ਟਰੈਕਟਰ ਕੀ ਪਰਫਾਰਮ ਕਰਦਾ। ਅਤੇ ਮੈਂ ਭਾਜੀ ਨੂੰ ਵੀ ਮਿਲਾਉਣਾ ਜਿਨ੍ਹਾਂ ਨੇ ਸਾਨੂੰ ਕੰਟੈਕਟ ਕੀਤਾ ਸੀ। ਸਾਨੂੰ ਫੋਨ ਤੁਸੀਂ ਕਰਦੇ ਸੀ ਭਾਜੀ?
ਹਾਂਜੀ।
ਆਹ ਭਾਜੀ ਨੇ ਜੀ। ਕੀ ਨਾਮ ਹੈ ਭਾਜੀ ਤੁਹਾਡਾ?
ਸੁਖਰਾਜ ਸਿੰਘ।
ਸੁਖਰਾਜ ਸਿੰਘ ਸੰਘਾ।
ਹਾਂਜੀ, ਸੰਘਾ ਜੀ।
ਓਕੇ, ਅਤੇ ਇਹ ਭਾਜੀ ਨੇ। ਅਤੇ ਭਾਜੀ ਤੁਸੀਂ ਸਾਡੇ ਤੱਕ ਰੀਚ ਕਿਵੇਂ ਕੀਤੀ, ਸਾਡੇ ਤੱਕ ਕਿਵੇਂ ਤੁਸੀਂ ਪਹੁੰਚੇ, ਦੱਸੋ ਸਾਰੇ ਕਿਸਾਨ ਭਰਾਵਾਂ ਨੂੰ।
ਅਸੀਂ ਉਹ ਜੋ ਇੱਕ ਤਾਂ ਵੀਡੀਓ ਵੇਖਦੇ ਸੀ ਤੁਹਾਡੀਆਂ ਜੀ, ਇੱਕ ਸਾਡੇ ਇੱਥੇ ਪਿੰਡਾਂ 'ਚ ਹੋਇਆ ਵੀ ਆ ਕੰਮ ਪਹਿਲਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੁਸੀਂ ਮੈਨੂੰ ਦੱਸੋ, ਚਲੋ ਇਹ ਤਾਂ ਇੱਕ ਅਲੱਗ ਚੀਜ਼, ਤੁਸੀਂ ਸਾਡੀ ਵੀਡੀਓਜ਼ ਦੇਖਦੇ ਹੋ, ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਸਾਡੀ ਵੀਡੀਓਜ਼ ਤੋਂ? ਜਿਹੜੀਆਂ ਅਸੀਂ ਕੋਈ ਵੀਡੀਓਜ਼ ਪਾਉਂਦੇ ਹਾਂ ਕੋਈ ਟਰੈਕਟਰ ਦੀ ਰੱਖ ਰਖਾਵ ਲਈ ਜਾਂ?
ਹਾਂਜੀ ਹਾਂ, ਉਹ ਪਤਾ ਲੱਗਦਾ ਵੀਡੀਓ ਵੇਖ ਕੇ ਜੀ।
ਬਹੁਤ ਬਹੁਤ ਮਿਲਿਆ ਜੀ।
ਬਹੁਤ ਮਿਲਿਆ।
ਹਾਂਜੀ।
ਹਾਂਜੀ।
ਚਲੋ ਧੰਨਵਾਦ ਤੁਹਾਡਾ। ਤੁਸੀਂ ਉਹ ਉਹਨਾਂ ਚੀਜ਼ਾਂ ਦੇ ਵਿੱਚੋਂ ਕੀ ਇੰਪਲੀਮੈਂਟ ਕੀਤਾ, ਫਿਰ ਕੁਝ ਬਦਲਾਅ ਕੀਤਾ ਤੁਸੀਂ ਆਪਦੇ ਰੋਜ਼ਮੱਰਾ ਦੇ ਵਿੱਚ ਅੱਜ ਟਰੈਕਟਰ ਵਰਤਦੇ ਹੋ ਤੁਸੀਂ?
ਹਾਂਜੀ, ਤੁਸੀਂ ਦੱਸਿਆ ਟਰੈਕਟਰ ਸਟਾਰਟ ਕਰਕੇ ਹੀ ਪਹਿਲਾਂ ਟੋਭਾ ਠੱਲਣਾ ਚਾਹੀਦਾ, ਰੇਤ ਨਹੀਂ ਮਾਰਨੀ ਚਾਹੀਦੀ।
ਹਾਂ, Very nice. ਚਲੋ ਮੈਨੂੰ ਉਮੀਦ ਨਹੀਂ ਸੀ ਦੱਸੋਗੇ, ਪਰ ਤੁਸੀਂ ਦੱਸ ਦੀ।
ਹਾਂ।
ਚਲੋ ਇੱਕ ਲਾਈਨ ਬੰਦੇ ਨੂੰ ਯਾਦ ਆ।
ਨਹੀਂ, ਮੈਂ ਵੇਖੀਆਂ ਵੀਡੀਓ।
ਇਹ ਕਿਸਾਨ ਭਰਾਓ ਆਪਾਂ ਇਹ ਖੋਲ੍ਹਦੇ ਹਾਂ ਹੁਣ ਸਟੈਪ ਬਾਏ ਸਟੈਪ ਪ੍ਰੋਸੈਸ ਤੁਹਾਨੂੰ ਸਾਰਾ ਪਤਾ ਹੀ ਹੈ, ਅਤੇ ਆਪਾਂ ਇੱਕ ਦੋ ਕਲਿੱਪ ਲਵਾਂਗੇ ਇਹਨਾਂ ਦੇ ਅਤੇ ਭਾਜੀ ਉਹਨਾਂ ਤੋਂ ਆਪਾਂ। ਤੁਹਾਡਾ ਹੁਣ ਤੱਕ ਦਾ ਐਕਸਪੀਰੀਅੰਸ ਕਿਵੇਂ ਰਿਹਾ? ਜਿਵੇਂ ਤੁਸੀਂ, ਅਸੀਂ ਤਾਂ ਪਟਿਆਲੇ ਬੈਠੇ ਹਾਂ ਅਤੇ ਤੁਸੀਂ ਉਰੇ ਬੈਠੇ ਹੋ Sadhawala ਫਰੀਦਕੋਟ ਦੇ ਵਿੱਚ, ਅਤੇ ਤੁਹਾਨੂੰ ਸਾਡੇ 'ਤੇ ਬਲੀਵ ਕਿਵੇਂ ਰਿਹਾ?
ਹਾਂਜੀ। ਹਾਂਜੀ।
ਵੀ ਤੁਹਾਡੇ ਮਨ 'ਚ ਵੀ ਆਇਆ ਹੋਣਾ ਵੀ ਕਿਸੇ ਪਤਾ ਨਹੀਂ ਕੋਈ ਗਲਤੀ, ਕੋਈ ਅੱਜ ਕੱਲ੍ਹ ਪੇਜ ਪੂਜ ਗਲਤ ਵੀ ਚੱਲਦੇ ਨੇ।
ਹਾਂਜੀ, ਪਹਿਲਾਂ ਤਾਂ ਆਇਆ ਸੀ ਇਹ ਕਈ ਵਾਰੀ ਹੋਰ ਨਾ ਬੰਦਾ ਚਲਾਉਂਦਾ ਹੋਵੇ ਪੇਜ।
ਹਾਂ, ਫਿਰ ਉਸ ਤੋਂ ਬਾਅਦ ਫਿਰ ਤੁਸੀਂ?
ਹਾਂ ਜੀ। ਉਸ ਤੋਂ ਬਾਅਦ ਹਾਂ, ਤੁਹਾਡਾ ਨੰਬਰ ਲਿਆ ਜਦੋਂ ਵਿਖਾਇਆ ਇੱਥੇ, ਕਹਿੰਦੇ ਨਹੀਂ ਸਹੀ ਹੈ ਸਾਫ।
ਹਾਂ,
ਆਸੇ ਪਾਸੇ ਪੁੱਛ ਦੱਸ ਕੀਤੀ ਜੀ,
ਹਾਂਜੀ।
ਅੱਛਾ ਜੀ, ਠੀਕ ਹੈ ਬਜ਼ੁਰਗੋ।
ਫਿਰ ਪਤਾ ਲੱਗਾ ਵੀ ਸਹੀ ਆ।
ਚਲੋ ਇਹ ਦੇਖੋ ਜੀ, ਇਹ ਆਪਣੇ ਹੱਥ ਦੇ ਵਿੱਚ ਹੁੰਦਾ।
ਹਾਂਜੀ।
ਜਦ ਵੀ ਆਪਾਂ ਹੁਣ ਤੁਹਾਡੇ ਅਸੀਂ ਘਰੇ ਖੜ੍ਹੇ ਹਾਂ, ਤੁਹਾਡੇ ਘਰੇ ਟਰੈਕਟਰ ਦਾ ਅਸੀਂ ਕੰਮ ਕਰਨ ਆਏ ਹੈ ਨਾ,
ਹਾਂਜੀ।
ਹਾਂਜੀ।
ਜਿੰਨਾ ਕੁ ਵਧੀਆ ਅਸੀਂ ਕੰਮ ਕਰ ਜਾਂਗੇ ਉਨਾ ਕੁ ਵਧੀਆ ਤੁਸੀਂ ਚਾਰ ਬੰਦਿਆਂ ਨੂੰ ਤੁਹਾਨੂੰ ਕੋਈ ਪੁੱਛੂਗਾ ਤੁਸੀਂ ਦੱਸ ਦੋਗੇ।
ਹੂੰ। ਸਹੀ ਹੈ ਜੀ, ਹਾਂ।
ਸਿੱਧੀ ਸਾਫ਼ ਸਪਸ਼ਟ ਜੀ ਗੱਲ ਆ।
ਹਾਂਜੀ।
ਠੀਕ ਹੈ ਨਾ ਜੀ? ਸੋ ਠੀਕ ਹੈ ਕਿਸਾਨ ਵੀਰੋ, ਇਹ ਇਸ ਟਰੈਕਟਰ ਤੋਂ ਬਾਅਦ ਜਿਹੜਾ ਟਰੈਕਟਰ ਆਪਾਂ ਪੰਪ ਲਾਉਣੇ ਨੇ ਉਹ ਲੱਗਣੇ ਮੱਧ ਪ੍ਰਦੇਸ਼ ਦੇ ਵਿੱਚ। ਠੀਕ ਹੈ ਜੀ। ਅਤੇ ਹੁਣ ਇਸ ਤੋਂ ਬਾਅਦ ਜਿਹੜੀ ਵੀਡੀਓਜ਼ ਮੋਸਟਲੀ ਇੱਕ ਦੋ ਟਰੈਕਟਰਾਂ ਤੋਂ ਬਾਅਦ ਐਮ ਪੀ ਦੀਆਂ ਆਉਣਗੀਆਂ, ਫਿਰ ਆਪਾਂ ਉੱਥੇ ਕਰਾਂਗੇ ਜੀ। ਹੁਣ ਅਸੀਂ ਇਹਨੂੰ ਖੋਲ੍ਹਦੇ ਹਾਂ ਬਸ, ਇਹ ਉੱਪਰ ਕਲੰਪ ਫਸਿਆ ਖੜਾ, ਇਹਦਾ ਕਲੰਪ ਚੇਂਜ ਕਰ ਦਿਓ, ਨਵਾਂ ਲਾ ਦਿਓ। ਲਓ ਜੀ, ਕਈ ਭਰਾਵਾਂ ਨੂੰ ਨਾ ਇਹ ਸਾਡਾ ਸਿਸਟਮ ਬੜਾ ਪਸੰਦ ਆਉਂਦਾ, ਟਰੈਕਟਰ ਦੇ ਮਗਰ ਅਸੀਂ ਹਿੱਸਾ ਪਾ ਲੈਂਦੇ ਹਾਂ, ਬੜੇ ਆਰਾਮ ਨਾਲ ਆ ਜਾਂਦਾ ਅੱਗੇ। ਚੱਲ ਇਹਦੇ ਨਾਲ ਨਾ ਜੀ ਕਰਨਾ ਸੌਖਾ ਬਹੁਤ ਹੈ, ਮਤਲਬ ਤੁਸੀਂ ਲਾ ਲਓ ਵੀ ਅੱਗੇ ਆਰਾਮ ਨਾਲ ਆ ਗਿਆ ਅਤੇ ਖੜਾ, ਹੁਣ ਪਿੱਛੇ ਚੱਲ ਲਾ ਦੇਣਾ, ਚੱਲ ਫਿਰ ਪਿੱਛੇ ਚਲਾ ਜਾਣਾ, ਨਹੀਂ ਟੈਨਸ਼ਨ ਨਹੀਂ ਹੁੰਦੀ।
ਹੂੰ।
ਸਾਨੂੰ ਕ੍ਰੇਨ ਚੱਕਣੀ ਬੜੀ ਮੁਸ਼ਕਿਲ ਆ, ਵਰਕਸ਼ਾਪ 'ਤੇ ਤਾਂ ਹੈਗੀ ਸਾਡੇ ਕੋਲ।
ਇਹ ਵਧੀਆ ਠੀਕ ਹੈ, ਬਹੁਤ ਹੀ।
ਅਤੇ ਜਿਹੜੀ ਇਹਦੀ ਟਾਈਮਿੰਗ ਪਲੇਟ ਸੀਗੀ ਉਹ ਸਾਰੀ ਚੇਂਜ ਹੋ ਗਈ ਹੈ ਹੁਣ, ਜਿਸ ਜਿਸ ਤਰ੍ਹਾਂ ਨੂੰ ਸਾਰਿਆਂ ਨੂੰ ਪਤਾ ਹੈ। ਇਹਦੀ ਅਸੀਂ ਕੇਮ ਵੀ ਚੇਂਜ ਕੀਤੀ ਹੈ, ਭਾਜੀ ਡਿਮਾਂਡ ਸੀਗੀ, ਅਤੇ ਮੋਸਟਲੀ ਹੁਣ ਕੇਮ ਅਸੀਂ ਚੇਂਜ ਕਰ ਰਹੇ ਹਾਂ ਟਰੈਕਟਰਸ ਦੀ, ਜਿਹੜੇ ਵੀ ਪੰਜਾਹ ਪਚਵੰਜਾ ਆਪਾਂ ਜਾਂ ਪੰਜਾਹ ਸੱਠ ਜਾਂ ਪੰਜਾਹ ਪੈਂਹਠ ਜਿਨ੍ਹਾਂ ਦੇ ਵੀ ਅਸੀਂ ਪੰਪ ਲਾ ਰਹੇ ਹਾਂ, ਉਹਨਾਂ ਟਰੈਕਟਰ ਦੀ ਪਰਫੋਰਮੈਂਸ ਦੇ ਵਿੱਚ ਬਹੁਤ ਵਧੀਆ ਫਰਕ ਪੈਂਦਾ। ਅਤੇ ਇਹਦੇ ਪਾਰਟਸ ਸਾਰੇ ਜੌਨ ਡੀਅਰ ਤੋਂ ਆਏ ਹੋਏ, ਕੁਛ ਬੋਸ਼ ਤੋਂ ਨੇ, ਕੁਛ ਜੌਨ ਡੀਅਰ ਤੋਂ ਨੇ, ਠੀਕ ਹੈ ਜੀ। ਇਹਦੀ ਪੰਪ ਦੀ ਗੇਅਰ ਹੈ ਜੀ, ਇਹ ਕਿਆ ਹੀ ਬਾਤਾਂ ਨੇ। ਪਿੰਦੇ ਦਾ ਰਿੰਗ ਆ,
ਆ ਆ ਪਿਆ ਜੀ ਆ ਡੱਬੇ 'ਚ।
ਕੰਪਨੀ ਨੇ ਸਾਰੀ ਇਹਦੀ ਫਿਟਿੰਗ ਨਾ ਸਾਰੀ ਦਿੱਤੀ ਹੋਈ ਹੈ, ਮਤਲਬ ਜਿਸ ਤਰ੍ਹਾਂ ਫੋਰ ਐਗਜ਼ਾਮਪਲ ਇਹਦਾ ਰੂਟਰ ਪੰਪ ਲੱਗਿਆ ਹੋਇਆ ਸੀ ਹੈ ਨਾ, ਅਤੇ ਪਰ ਕੋਈ ਵੀ ਚੀਜ਼ ਕੱਟਣੀ ਵੱਢਣੀ ਨਹੀਂ ਪੈਂਦੀ, ਐਨ ਸਾਰੀ ਉੱਥੇ ਹੀ ਆਉਂਦੀਆਂ ਨੇ ਜਿੱਥੇ ਮਤਲਬ ਮਾਈਕੋ ਪੰਪ ਦੀ ਫਿਟਿੰਗ ਹੈ, ਮਤਲਬ ਦਿੱਤੀ ਹੋਈ ਕੰਪਨੀ ਨੇ ਸਾਰੀ ਅਟੈਚਮੈਂਟ ਹੈ ਇਹਦੀਆਂ। ਬੜਾ ਈਜ਼ੀਲੀ ਤਰੀਕੇ ਨਾਲ, ਮਤਲਬ ਆਪਾਂ ਨੂੰ ਕੋਈ ਚੀਜ਼ ਵਿੰਗੀ ਟੇਢੀ ਕੁਛ ਕਰਨ ਦੀ ਲੋੜ ਨਹੀਂ, ਐਜ਼ it is ਉੱਥੇ ਹੀ ਜਾਂਦੀ ਹੈ, ਪਾਈਪਾਂ ਵੀ, ਨੋਜ਼ਲ ਪਾਈਪਾਂ ਵੀ, ਸਾਰਾ ਕੁਛ ਹੈ ਨਾ। ਫਿਲਟਰ ਬਾਡੀ ਵੀ ਐਗਜ਼ੈਕਟ ਉੱਥੇ ਫਿੱਟ ਅਪ ਹੋਊਗੀ ਹੈ ਨਾ, ਜਿਸ ਤਰ੍ਹਾਂ ਮਾਈਕੋ ਪੰਪ ਐਲ ਟੀ ਦੇ ਮਾਡਲ 'ਚ ਆਉਂਦੀ ਹੈ। ਜਿਸ ਤਰ੍ਹਾਂ ਫੋਰ ਐਗਜ਼ਾਮਪਲ ਜੇ ਆਪਾਂ ਇਹਨੂੰ ਫੋਰ ਬਾਏ ਫੋਰ ਕਰਨਾ ਤਾਂ ਕੰਪਨੀ ਨੇ ਉਹਦੀ ਵੀ ਅਟੈਚਮੈਂਟ ਦਿੱਤੀ ਹੋਈ ਆ। ਕੱਲ੍ਹ ਨੂੰ ਤੁਹਾਨੂੰ ਟਰੈਕਟਰ ਪਤਾ ਨਹੀਂ ਲਾਉਣੀ, ਸਿੱਧਾ ਫੋਰ ਬਾਏ ਫੋਰ ਕਰਾ ਲਓ, ਪਿੱਛੇ ਸ਼ਾਫਟ ਪੈਣੀ ਆ, ਠੀਕ ਹੈ ਨਾ ਜੀ। ਇਸ ਲਓ ਜੀ, ਲਓ ਜੀ, ਇਹਦੇ ਪਾਰਟਸ ਨੇ ਜੀ। ਪੰਪ ਕੱਢ ਬਾਹਰ, ਪੰਪ ਦੇ ਉੱਪਰ ਮਾਰ ਕੇ ਹੈਗੇ ਨੇ ਚੌਵੀ ਦੇ, ਅਤੇ ਐਗਜ਼ੈਕਟ ਇਹਦਾ ਪੰਪ ਹੋ ਗਿਆ ਜੀ ਇਹ। ਅਤੇ ਇਹ ਉਹਦੀਆਂ ਇਹਦੇ ਫਿਲਟਰ ਬਾਡੀ ਕੱਢ ਬਾਹਰ।
ਜਦੋਂ ਆਪਾਂ ਰੂਟਰ ਤੋਂ ਮਾਈਕੋ ਕਰਦੇ ਆ ਨਾ ਜੀ, ਤਾਂ ਇਹਦੇ ਫਿਲਟਰਸ ਆਪਣੇ ਆਹ ਲੱਗਦੇ ਨੇ ਫਿਰ ਹੁਣ Bosch ਦੇ, ਜਿਹੜੇ ਕਿ ਮੋਸਟਲੀ ਦੋ ਸੌ ਕੁ ਜਾਂ ਢਾਈ ਸੌ ਰੁਪਏ ਦੇ ਦੋਨੋਂ ਆ ਜਾਂਦੇ ਨੇ। ਤੇ ਆ ਇਹਦਾ ਹੋ ਗਿਆ ਜੀ ਆਪਣਾ ਹੋਲਡਰ, ਜਿਹੜਾ ਫਿਲਟਰ ਬਾਡੀ ਨੂੰ ਰੱਖੂਗਾ। ਇਹਦੇ ਨਟ ਇਹਦੇ ਨਟ ਦੀ ਆਹ ਨਟ ਦੀ ਕੁਆਲਿਟੀ ਦਿਖਾ ਮਾੜੀ ਜੀ। ਇਹਦੇ ਨਟ ਨੇ ਜੀ ਓਰੀਜਨਲ। Thank you ਹੈ ਜੀ ਰੰਮੀ ਭਾਜੀ ਨੂੰ, ਅਸੀਂ ਕਾਫੀ ਦਿਨਾਂ ਦੇ ਕਹਿ ਰਹੇ ਸੀ ਵੀ ਸਾਨੂੰ ਇਹ ਨਟ ਚਾਹੀਦੇ ਨੇ, ਤੇ ਭਾਜੀ ਨੇ ਸਾਨੂੰ ਇਹ ਕੰਪਨੀ ਤੋਂ ਮੰਗਵਾ ਕੇ ਦਿੱਤੇ ਨੇ, ਕਿਉਂਕਿ ਬਾਹਰ ਇਹ ਚੀਜ਼ ਮਿਲਦੀ ਨਹੀਂ ਹੈਗੀ। ਹਾਲ ਦੇਖੋ ਜੀ, ਮੁੰਡਾ ਫਿੱਟ ਕਰ ਰਿਹਾ ਨਾ। ਠੀਕ ਹੈ ਜੀ। ਸੋ ਇਸ ਤਰ੍ਹਾਂ ਇਹ ਫਿਟਿੰਗ ਚੱਲਦੀ ਹੈ ਜੀ। ਤੇ ਆਹ ਲਓ, ਸਾਰੇ ਪਾਰਟਸ ਇਹਦੇ ਨਵੇਂ ਫਿੱਟ ਕਰਕੇ ਇਹਨੂੰ ਆਪਾਂ ਮਰਵਾਵਾਂਗੇ ਇਹਦੀ ਬੜਕ। ਚੱਲ ਫੜ ਲੈ ਬਸ, ਹੋ ਗਿਆ ਕੰਮ ਇਹਦਾ। ਕਈ ਭਰਾਵਾਂ ਦੀ ਸਾਨੂੰ ਡਿਮਾਂਡ ਇਹ ਆਉਂਦੀ ਹੈ ਜੀ ਵੀ ਤੁਸੀਂ ਮਤਲਬ ਜਿਹੜੇ ਆ ਪਾਰਟ ਫਿੱਟ ਕਰਦੇ ਹੋ, ਤੁਸੀਂ ਇਹਨੂੰ ਰੰਗ ਕਿਉਂ ਨਹੀਂ ਕਰਦੇ? ਭਾਜੀ ਢਾਈ ਸੌ ਰੁਪਏ ਦਾ ਆਪਾਂ ਨੇ ਜੇ ਰੰਗ ਮਾਰਤਾ ਨਾ, ਫਿਰ ਆਪਣੀ ਜੈਨੂਇਨਿਟੀ ਨਹੀਂ ਕਿਸੇ ਨੂੰ ਪਤਾ ਲੱਗਣੀ ਵੀ ਆਪਾਂ ਕੀ ਚੀਜ਼ ਅਗਲੇ ਨੂੰ ਡਿਲੀਵਰ ਕਰ ਰਹੇ ਹਾਂ, ਹਨਾ। ਹੁਣ ਇਹ ਸਾਰੇ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਸਾਰੀਆਂ ਸਟੈਂਡਰਡ ਦੀਆਂ ਚੀਜ਼ਾਂ ਨੇ, ਹਨਾ। ਤੇ ਆਪਾਂ ਇਹਨਾਂ ਉੱਪਰ ਰੰਗ ਮਾਰਤਾ, ਆਪਾਂ ਇਹਨੂੰ ਜੱਜ ਹੀ ਨਹੀਂ ਕਰ ਸਕਦੇ, ਠੀਕ ਹੈ ਨਾ ਜੀ। ਸੋ ਆਪਾਂ ਹਰ ਚੀਜ਼ ਅਗਲੇ ਨੂੰ ਦਿਖਾ ਕੇ, ਅਗਲਾ ਬਾਅਦ ਦੇ ਵਿੱਚ ਰੰਗ ਮਾਰੇ ਨਾ ਮਾਰੇ ਅਗਲੇ ਦੀ ਵਿਸ਼ ਆ, ਪਰ ਅਸੀਂ ਨਹੀਂ ਰੰਗ ਮਾਰਾਂਗੇ। ਨੂੰ ਘੁਮਾ ਯਾਰਾ ਪਿੱਛੇ ਨੂੰ। ਠੀਕ ਹੈ ਜੀ, ਠੀਕ ਹੈ ਜੀ। ਚਾਹੇ ਕੋਈ ਵੀ ਚੀਜ਼ ਹੈ, ਚਾਹੇ ਫਿਲਟਰ ਬਾਡੀ ਹੈ ਜਾਂ ਕੁਝ ਵੀ ਹੈ, ਰੰਗ ਅਗਲੇ ਦੀ ਵਿਸ਼ ਆ, ਮਾਰੇ ਨਾ ਮਾਰੇ, ਹਨਾ। ਪਰ ਇਹ ਰੰਗ ਜਦ ਆਪਾਂ ਨਹੀਂ ਮਾਰਦੇ ਤਾਂ ਸੋਹਣਾ ਬਹੁਤ ਲੱਗਦਾ ਜੀ ਇਹ। ਲਓ ਜੀ, ਪੰਪ ਵਗੈਰਾ ਆਪਾਂ ਤਾਰਤਾ, ਜਗ੍ਹਾ ਹੋ ਗਈ ਖਾਲੀ। ਤੇ ਹੁਣ ਕਰਾਂਗੇ ਆਪਾਂ ਪਰਫਾਰਮੈਂਸ ਟੈਸਟ, ਕੀ ਕਰਦਾ ਟਰੈਕਟਰ ਖੇਤ ਦੇ ਵਿੱਚ। ਗੱਲਾਂ ਹੋ ਗਈਆਂ ਬਹੁਤ। ਲਓ ਜੀ, ਟਾਈਮ ਆਪਣਾ ਹੋ ਰਿਹਾ ਜੀ ਸਾਢੇ ਚਾਰ ਤੇ ਟਰੈਕਟਰ ਆਪਾਂ ਲੱਗੇ ਹੋਏ ਟੈਸਟਿੰਗ ਤੇ। ਟਾਵਰ ਲੱਗ ਰਿਹਾ ਉਰੇ ਤੇ ਭਾਜੀ ਉਹਨੇ ਟੈਸਟ ਕਰ ਰਹੇ ਆ ਟਰੈਕਟਰ। ਥੋੜ੍ਹੀ ਜਿਹੀ ਲੀਕਿੰਗ ਦੀ ਪ੍ਰੋਬਲਮ ਆ ਗਈ ਸੀ, ਕਰਤੀ ਆਪਾਂ ਨੇ ਸੈੱਟ ਇਹਦੀ ਤੇ ਉਹਦੇ ਲੱਗੇ ਹੋਏ ਆ ਟਰੈਕਟਰ। ਤੀਜੇ ਬੀ ਦੇ ਵਿੱਚ ਇਹ ਵਗ ਰਿਹਾ ਤੇ ਬਹੁਤ ਵਧੀਆ ਪਰਫਾਰਮ ਆਇਆ ਤਾਂ ਸੰਗਾ ਬਾਈ। ਤੇ ਆ ਭਾਜੀ ਆਏ ਹੋਏ ਨੇ, ਇਹ ਭਾਜੀ ਨੇ। ਤੁਸੀਂ ਭਾਜੀ ਨਾਲ ਹੀ ਹੋ ਉਰੇ ਸਾਹਮਣੇ ਘਰ ਆ ਤੁਹਾਡਾ? ਇਹ ਗੋਰਾ ਭਾਜੀ ਨੇ, ਇਹ ਵੀ ਭਾਜੀ ਨੇ, ਆਹ ਸਾਰੀ ਟੀਮ ਖੜੀ ਹੈ ਉਰੇ। ਬਾਪੂ ਕਿੱਧਰ ਹੈ? ਆ ਵੀ ਬਾਪੂ ਨੂੰ ਲਾਈਏ ਲਵੇ। ਥੋੜੀ ਜਿਹੀ ਸੈਂਸਿੰਗ ਲੇਟ ਆ। ਆ ਜਾਓ, ਆ ਜਾਓ, ਲਿਆਓ ਬਾਪੂ ਜੀ, ਤੁਹਾਡੇ ਤੋਂ ਰਿਵਿਊ ਲਵਾਂਗੇ ਮਾੜਾ ਜਿਹਾ, ਆ ਜਾਂ ਤੋਂ ਟਰੈਕਟਰ ਤੁਹਾਡੇ ਤੋਂ ਚਲਵਾਉਣਾ ਆਪਾਂ ਨੇ। ਚਲਾ ਲਓਗੇ? ਚਲਾ ਲੈਂਦੇ ਹੋ
ਚਲਾ ਚਲਾ
ਬਾਪੂ? ਟਰੈਕਟਰ ਦੀ ਬਾਤ 'ਚ ਕੀ ਫਰਕ ਪਿਆ ਫਿਰ?
ਫਰਕ ਹੈ ਜੀ ਕੁਛ।
ਵਧੀਆ ਹੋ ਗਈ?
ਹਾਂ ਹਾਂ, ਵਧੀਆ।
ਬਾਪੂ ਕਹਿੰਦਾ ਵਧੀਆ ਹੋ ਗਈ। ਬਾਪੂ ਸੰਗ ਰਿਹਾ ਥੋੜਾ ਜਿਹਾ।
ਨਹੀਂ ਨਹੀਂ, ਸੰਗਣਾ।
ਚੰਗੀ ਰੂਹ ਹੋ ਤੁਸੀਂ।
ਤੀਜੇ ਪੀਸ ਚਲਾ ਕੇ ਮੈਂ ਰਿਵਿਊ ਲੈਣਾ, ਦੋ ਕੁ ਗੇੜੇ ਲਾ ਕੇ ਫਾਈਨਲ ਕਰ ਲਾ ਫਟਾਫਟ। ਲਓ ਜੀ, ਗੋਰੇ ਭਾਜੀ ਨੇ ਟਰੈਕਟਰ ਦੇ ਹੁਣ ਆਪਰੇਟਰ ਬਣ ਗਏ ਨੇ ਇਹ। ਟਰੈਕਟਰ ਜੌਂਡੀਅਰ ਹਾਲਾਂ ਤੇ ਬਹੁਤ ਦਿੱਕਤ ਕਰਦਾ ਹੁੰਦਾ, ਇਹਦੀ ਹਜੇ ਵੀ ਸੈਂਸਿੰਗ ਥੋੜੀ ਲੇਟ ਆ, ਪਰ ਵੇਟ ਵੀ ਪਾਇਆ। ਵੇਟ ਕਿੰਨਾ ਕਿੰਨਾ ਇਹਦੇ ਵਿੱਚ ਵੀਰੇ ਸੁੱਖੇ? ਕੁਇੰਟਲ ਕੁਇੰਟਲ ਹੈਗਾ?
ਹਾਂਜੀ।
ਹੈਗਾ ਜੀ, ਹਾਂ।
ਠੀਕ ਹੈ। ਵੇਟ ਵੇਟ ਹੋਣਾ ਚਾਹੀਦਾ, ਪਾਣੀ ਨਹੀਂ ਹੋਣਾ ਚਾਹੀਦਾ ਕਦੀ ਵੀ, ਪਾਣੀ ਨਹੀਂ ਪਾਉਣਾ।
ਨਹੀਂ ਨਹੀਂ, ਪਾਣੀ ਨਹੀਂ, ਪਾਣੀ ਨਹੀਂ ਪਾਇਆ ਜੀ।
ਹਾਂ ਹਾਂ ਠੀਕ ਹੈ।
ਪੰਜਾਹ ਪੰਜਾਹ ਕਿੱਲੋ ਦੇ ਦੋ ਦੋ ਵੇਟ ਆ ਜੀ।
ਬਹੁਤ ਵਧੀਆ ਟਰੈਕਟਰ ਚੱਲ ਰਿਹਾ, ਸਾਇਲੈਂਟ ਟਰੈਕਟਰ ਹੈ ਬਿਲਕੁਲ ਇਸ ਟਾਈਮ, ਕੋਈ ਪਾ ਪਾ ਨਹੀਂ, ਕੋਈ ਪੀਪਾ ਨਹੀਂ, ਕੋਈ ਗਰਮਾਈ ਨਹੀਂ। ਜਿਵੇਂ ਜਿਵੇਂ ਇਹ ਚੱਲੀ ਜਾਊਗਾ ਤਿਉਂ ਤਿਉਂ ਇਹ ਹੋਰ ਸਟੇਬਲ ਹੋਈ ਜਾਊਗਾ ਟਰੈਕਟਰ ਇਹ। ਇੰਨੇ ਵੈਸੇ ਹਲ ਆਪਾਂ ਲਾਉਂਦੇ ਨਹੀਂ ਹੁੰਦੇ, ਪਰ ਆਪਾਂ ਚੈਕਿੰਗ ਕਰਨੀ ਜ਼ਰੂਰੀ ਬਣਦੀ ਆ।
ਹੋਰ ਜੀ? ਠੀਕ ਹੈ ਜੀ।
ਇਹਨੇ ਹੁਣ ਲੇਟ ਸੈਂਸਿੰਗ ਦਿੱਤੀ ਹੈ, ਥੋੜੀ ਸੈਂਸਿੰਗ ਜਲਦੀ ਹੁੰਦਾ ਟਰੈਕਟਰ ਨੇ ਅੱਗੇ ਹੋ ਜਾਣਾ ਸੀਗਾ ਨਾਲ ਦੀ ਨਾਲ। ਚੱਲਿਆ ਗੋਰੇ ਭਾਜੀ, ਜਮਾ ਓਕੇ ਹੋ ਗਿਆ ਕੰਮ।
ਬਾਈ ਬਹੁਤ ਸਿਰਾ ਜਮਾਂ ਹੀ। ਹਾਂ ਹਾਂ।
ਕਿੰਨੇ ਚੱਕਰ ਤੋੜੇ ਟਰੈਕਟਰ ਨੇ?
ਨਹੀਂ ਨਹੀਂ, ਚੱਕਰ ਨਹੀਂ ਕੋਈ, ਕੀ ਕਹਿਣਾ ਬਈ, ਮਾੜਾ ਮੋਟਾ ਨਹੀਂ ਤਾਂ ਨਹੀਂ ਕੋਈ ਚੱਕਰ ਨਹੀਂ ਤੋੜਦਾ ਜੀ।
ਠੀਕ ਆ। ਕੋਈ ਗਰਮਾਈ ਗਰਮੀ ਦੇਖ ਲਓ, ਇਹ ਤਾਂ ਜਿਵੇਂ ਜਿਵੇਂ ਚੱਲੀ ਗਿਆ ਨਾ ਹੋਰ ਵਧੀਆ ਹੋ ਜਾਊਗਾ, ਇਹ ਹੋਰ ਗੁੰਦਵਾ ਹੋ ਜਾਣਾ ਇਹਨੇ।
ਅੱਗੇ ਨਾਲੋਂ ਤਾਂ ਦੁੱਗਣਾ ਜ਼ੋਰ ਲਾਉਂਦਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਅੱਗੇ ਨਾਲ ਬਹੁਤ ਫਰਕ ਆ ਜੀ।
ਹੂੰ ਹੂੰ ਠੀਕ ਹੈ ਭਾਜੀ, ਓਕੇ ਜੀ। ਪੂਰੇ ਹੁਣ ਅਸੀਂ ਕਰਨ ਲੱਗੇ ਹਾਂ ਕਲੋਜ਼, ਅਗਲੀ ਵੀਡੀਓ ਦੇਖਿਓ। ਹੁਣ ਇਹ ਬਾਪੂ ਜੀ ਨੇ ਜਿਨ੍ਹਾਂ ਦੇ ਘਰੇ ਅਸੀਂ ਪੰਪ ਲਾਉਣ ਆਏ ਆ, ਇਹਨਾਂ ਦਾ ਲਾਈਫ ਐਕਸ ਮੈਨੂੰ ਇਹ ਬਹੁਤ ਵਧੀਆ ਰੂਹ ਲੱਗੇ ਤੇ ਮੱਥਾ ਬਹੁਤ ਖਿੜਿਆ ਹੈ ਬਾਪੂ ਜੀ ਦਾ, ਤੇ ਮੈਂ ਇਹਨਾਂ ਦਾ ਐਕਸਪੀਰੀਅੰਸ ਲੈ ਰਿਹਾ ਵੀ ਕਦੋਂ ਤੋਂ ਇਹ ਟਰੈਕਟਰ ਚਲਾਉਣ ਲੱਗੇ, ਕੀ ਇਹਨਾਂ ਦੀ ਲਾਈਫ ਰਹੀ। ਗੌਰ ਨਾਲ ਸੁਣਿਓ ਮਾੜਾ ਜਿਹਾ, ਬਹੁਤ ਡੂੰਘਾਈ ਹੈ ਇਹਨਾਂ ਦੀ ਗੱਲਾਂ 'ਚ। ਬਾਪੂ ਜੀ ਤੁਸੀਂ ਦੱਸੋ, ਤੁਸੀਂ ਪਹਿਲਾ ਟਰੈਕਟਰ ਕਦੋਂ ਚਲਾਇਆ ਆਪਣਾ?
ਅਸੀਂ ਪਹਿਲਾਂ ਪਝੱਤਰ ਛਿਹੱਤਰ 'ਚ ਚਲਾਇਆ ਜੀ।
ਛਿਹੱਤਰ ਛਿਹੱਤਰ ਤੁਸੀਂ ਟਰੈਕਟਰ ਚਲਾਇਆ। ਤੁਹਾਡੀ ਏਜ ਕਿੰਨੀ ਹੈ ਰਾਈਟ now?
ਇਹ ਤਾਂ ਹੁਣ ਸਾਢੇ ਬਿਆਸੀ ਸਾਲ ਜੀ।
ਸਾਢੇ ਬਿਆਸੀ ਸਾਲ ਦੀ ਏਜ ਆ। ਮਹਾਰਾਜ ਲੰਮੀਆਂ ਉਮਰਾਂ ਬਖਸ਼ੇ ਜੀ, ਬਹੁਤ ਨਾਈਸ। ਤੇ ਸਭ ਤੋਂ ਪਹਿਲਾ ਟਰੈਕਟਰ ਤੁਸੀਂ ਕਿਹੜਾ ਚਲਾਇਆ?
ਪਹਿਲਾਂ ਫਰਗੂਸਨ ਜੀ, made in England.
Made in England, ਓਕੇ ਜੀ।
ਹਾਂਜੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਫੋਰਡ ਜੀ।
ਓਕੇ। ਤੁਹਾਨੂੰ ਹੁਣ ਤੱਕ ਦਾ ਤੁਹਾਡਾ ਫੇਵਰੇਟ ਟਰੈਕਟਰ ਕਿਹੜਾ?
ਫੇਵਰੇਟ ਤਾਂ ਹੁਣ ਆਹ ਲੱਗਿਆ ਜੀ ਜਿਹੜਾ John Deere ਆ ਜੀ।
ਹੁਣ ਤਾਂ John Deere ਤੁਸੀਂ ਚਲਾ ਰਹੇ ਹੋ, ਉਸ ਟਾਈਮ ਦੇ ਵਿੱਚ
ਉਦੋਂ ਪਹਿਲਾਂ ਤਾਂ ਜਿਹੜਾ ਮੇਡ ਇਨ ਇੰਗਲੈਂਡ ਉਹ ਸੀ ਜੀ। ਨਾ ਉਹਦਾ ਗੇਅਰ, ਉਹਦੇ ਵਿੱਚ ਖਾਸੀਅਤ ਇਹ ਸੀ, ਨਾ ਕੋਈ ਉਹਦਾ ਗੇਅਰ ਬਕਸ ਖੁੱਲ੍ਹਿਆ, ਨਾ ਕੋਈ ਲਿਫਟ ਖੁੱਲ੍ਹੀ, ਉਹ ਦਾ ਉਹ ਬਸ ਇੰਜਣ ਹੋਇਆ ਕਦੇ ਵੇਰਾਂ।
ਕਿਆ ਖਾਸੀਅਤ ਸੀ ਉਸ ਟਰੈਕਟਰ 'ਚ? ਹਾਂ, ਤੇਲ ਕਿੰਨਾ ਖਾਂਦਾ ਸੀ ਟਰੈਕਟਰ ਉਹ?
ਤੇਲ ਹਿਸਾਬ ਨਾਲ ਹੀ ਖਾਂਦਾ ਸੀ, ਨਾ ਬਾਹਲਾ ਨਾ ਥੋੜ੍ਹਾ ਜੀ।
ਹੂੰ।
ਹਾਂਜੀ।
ਫਿਰ ਤੁਸੀਂ ਉਹਦੇ ਮਗਰ ਕੀ ਇੰਪਲੀਮੈਂਟ ਪਾਉਂਦੇ ਸੀ?
ਅਸੀਂ ਨੌ ਕਲਟੀਵੇਟਰ, ਤਿੰਨ ਜਾਂ ਚਾਰ ਪਲਾਉ ਪਾਉਂਦੇ ਸੀ ਜੀ।
ਹਾਂ, ਉਸ ਟਾਈਮ ਉਰੀ ਇਹੀ ਪਿੰਡ ਆ ਤੁਹਾਡਾ?
ਹਾਂਜੀ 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 ਇਹ।
ਓਕੇ।
ਤੇ ਤੁਹਾਨੂੰ ਕੋਈ ਯਾਦ ਹੈ ਵੀ ਉਹ ਟਰੈਕਟਰ ਉਸ ਟਾਈਮ ਤੇਲ ਮਤਲਬ ਕਿੰਨਾ ਕੁ ਖਾਂਦਾ ਸੀਗਾ, ਜਾਂ ਉਹਦੀ ਕੋਈ ਹੋਰ ਇਹੋ ਜਿਹੀ ਖੂਬੀ ਜਿਹੜੇ ਤੁਹਾਨੂੰ ਮੈਸੀ ਦੀ?
ਪੰਜ ਚਾਰ ਲੀਟਰ ਖਾਂਦਾ ਸੀ ਜੀ ਉਹ।
ਬਸ।
ਹਾਂਜੀ।
ਅੱਛਾ।
ਬਾਕੀ ਉਹ ਭੱਜਦਾ ਬਹੁਤ ਸੀ, ਜਿੰਨਾ ਮਤਲਬ ਤੇਲ ਉਹਦਾ ਕਾਰਬੋਰੇਟਰ 'ਤੇ ਛੱਡ ਲਓ, ਓਨਾ ਉਹ ਤੇਜ਼ ਹੋ ਜਾਂਦਾ ਸੀ ਜੀ।
ਹਾਂ। ਅੱਛਾ।
ਉਹਦਾ ਪੰਪ ਪੰਪ ਨਹੀਂ ਕਰਨਾ ਪੈਂਦਾ ਸੀ ਕੋਈ, ਕਾਰਬੋਰੇਟਰ ਸੀ ਉਹਦੇ 'ਚ।
ਅੱਛਾ, ਉਹ ਡਾਇਫਰਾਮ ਵਾਲਾ ਪੰਪ ਹੁੰਦਾ ਸੀ ਉਹ 'ਚ।
ਹਾਂਜੀ ਹਾਂ, ਹਾਂਜੀ ਹਾਂ।
ਠੀਕ ਆ। ਤੇ ਹੋਰ ਤੁਸੀਂ ਕੀ ਐਕਸਪੀਰੀਅੰਸ ਰਹਿੰਦਾ ਜਿਹੜੇ ਅੱਜ ਕੱਲ੍ਹ ਦੇ ਆਪਣੇ ਫਾਰਮਰ ਨੇ, ਪਹਿਲਾਂ ਵਾਲੀ ਖੇਤੀ ਤੇ ਹੁਣ ਦੀ ਖੇਤੀ 'ਚ ਕੀ ਫਰਕ ਪੈ ਗਿਆ?
ਹੁਣ ਬਹੁਤ ਫਰਕ ਪੈ ਗਿਆ ਜੀ।
ਕਿਸ ਤਰ੍ਹਾਂ ਮਤਲਬ ਪਹਿਲਾਂ ਤੁਸੀਂ ਖੇਤੀ ਕਿਵੇਂ ਦੀ ਕਰਦੇ ਸੀ?
ਪਹਿਲਾਂ ਅਸੀਂ ਪਲੋਆਂ ਨਾਲ ਵਾਹੁਣੀ ਅਤੇ ਮੁੜ ਕੇ ਸੁਹਾਗਾ ਮਾਰ ਦੇਣਾ ਜੀ, ਗਿੱਲ ਨੱਪਣੀ।
ਹਾਂ। ਹਾਂ।
ਉਦੋਂ ਮੀਂਹ ਮਤਲਬ ਜਿਹੜਾ ਸਿੰਚਾਈ ਦਾ ਸਾਧਨ ਨਹੀਂ ਸੀਗੇ, ਜਾਂ ਮਤਲਬ ਖੂਹਾਂ ਨਾਲ ਪਾਣੀ ਲੱਗਦਾ ਸੀ ਜਾਂ ਬੋਰਾਂ ਨਾਲ, ਇੰਜਣਾਂ ਨਾਲ ਲਾਉਂਦੇ ਸੀ ਜੀ।
ਹੂੰ। ਹਾਂ। ਹਾਂ। ਹੁਣ ਮਤਲਬ ਫਰਕ ਪੈ ਗਿਆ, ਹੁਣ ਬੋਰਾਂ ਬੋਰਾਂ ਨਾਲ ਆਪਾਂ।
ਹੁਣ ਫਰਕ ਪੈ ਗਿਆ, ਹੁਣ ਕਰਾਹੇ ਲਾ ਕੇ ਵਾਹਣ ਪੱਧਰ ਹੋ ਗਏ, ਮੋਟਰਾਂ ਲੱਗ ਗਈਆਂ ਜੀ।
ਹਾਂ।
ਇਹ ਇਹ ਫਰਕ ਹੋ ਗਿਆ ਜੀ।
ਤੁਸੀਂ ਤਾਂ ਮੈਨੂੰ ਲੱਗਦਾ ਤੁਹਾਡੀ ਤਾਂ ਸਾਰੀ ਉਮਰ ਲੰਘ ਗਈ ਫਾਰਮਿੰਗ ਦੇ ਵਿੱਚ ਹੀ, ਮੈਨੂੰ ਲੱਗਦਾ ਖੇਤੀਬਾੜੀ ਦੇ ਵਿੱਚ ਹੀ ਨਾ, ਤੁਹਾਨੂੰ ਤਾਂ ਬਹੁਤ ਤਜਰਬਾ ਹੋਊਗਾ ਇਹਨਾਂ ਚੀਜ਼ਾਂ ਦਾ।
ਉਹ ਹਾਂਜੀ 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 ਹਾਂਜੀ। ਅਸੀਂ ਸੰਨ ਤਰੇਹਠ ਦੇ ਵਿੱਚ ਮੈਟ੍ਰਿਕ ਕੀਤੀ, ਉਹ ਤੋਂ ਬਾਅਦ ਵੀ ਅਸੀਂ ਵਾਹੀ ਕਰਦੇ ਰਹੇ ਬਸ।
ਅੱਛਾ ਜੀ, ਮੈਟ੍ਰਿਕ ਤੁਸੀਂ ਕਿੱਥੋਂ ਕੀਤੀ?
ਅਸੀਂ ਗੋਲੇ ਵਾਲੇ ਤੋਂ ਜੀ।
ਗੋਲੇ ਵਾਲੇ। ਤੁਸੀਂ ਮੈਟ੍ਰਿਕ ਕਿਹੜੇ ਕਿਹੜੇ ਆਪਣਾ ਸਕੂਲ ਚੋਂ, ਕੀ ਨਾਮ ਆ ਤੁਹਾਡੇ ਸਕੂਲ ਦਾ?
ਗੋਲੇ ਵਾਲਾ ਸਕੂਲ ਬਠਿੰਡੇ ਜ਼ਿਲ੍ਹੇ 'ਚ ਸੀ ਉਦੋਂ, ਬਠਿੰਡਾ ਜ਼ਿਲ੍ਹਾ ਸੀ ਸਾਨੂੰ, ਹੁਣ ਫਰੀਦਕੋਟ ਬਾਅਦ 'ਚ ਬਣਿਆ।
ਹਾਂ ਹਾਂ, ਠੀਕ ਹੈ ਜੀ।
ਹਾਂਜੀ, ਉਹ ਗਿਆਨੀ ਜੈਲ ਸਿੰਘ ਨੇ ਬਣਾਇਆ ਸੀ ਜੀ।
ਠੀਕ ਹੈ ਜੀ।
ਹਾਂਜੀ।
ਇਹ ਸੀਗੇ ਜੀ ਆਪਣੇ ਬਾਪੂ ਜੀ, ਇਹ ਥੋੜ੍ਹਾ ਜਿਹਾ ਐਕਸਪੀਰੀਅੰਸ ਅਸੀਂ ਸ਼ੇਅਰ ਕੀਤਾ ਅਤੇ ਬਹੁਤ ਨਾਈਸ ਮੈਨੂੰ ਲੱਗਿਆ ਜੀ ਇਹ। ਤੋ ਤੁਹਾਨੂੰ ਮੇਰਾ ਐਕਸਪੀਰੀਅੰਸ ਕਿਵੇਂ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜਾਏ। ਹੋਗਾ ਤੁਹਾਡਾ ਟਰੈਕਟਰ ਓਕੇ ਹੁਣ?
ਹਾਂਜੀ।
ਤੁਸੀਂ ਬਹੁਤ ਕਾਹਲੀ ਕਰਦੇ ਸੀ ਹਨਾ? ਇਹਦਾ ਹੁਣ ਮਾੜਾ ਜਿਹਾ ਏਅਰ ਫਿਲਟਰ ਵਗੈਰਾ ਦਾ ਗੌਰ। ਹੁਣ ਤੁਸੀਂ ਮੈਨੂੰ ਦੱਸੋ ਸੁੱਖੇ ਵੀਰੇ, ਇਹ ਤੁਸੀਂ ਪਹਿਲਾਂ ਟਰੈਕਟਰ ਚਲਾ ਰਹੇ ਸੀ ਤੇ ਹੁਣ ਤੁਹਾਨੂੰ ਕੀ ਡਿਫਰੈਂਸ ਲੱਗਿਆ?
ਨਹੀਂ, ਹੁਣ ਦਬਦਾ ਨਹੀਂ ਇੱਕ ਤਾਂ, ਧੂੰਆਂ ਨਹੀਂ ਮਾਰਦਾ।
ਹਾਂ, ਧੂੰਆਂ ਨਹੀਂ ਮਾਰਦਾ ਇਹਦਾ, ਧੂੰਆਂ ਹੋਰ ਕਲੀਅਰ ਹੋ ਜਾਊਗਾ ਇਹਦਾ, ਜਿਹੜਾ ਮਾੜਾ ਮੋਟਾ ਹੈਗਾ ਵੀ ਇਹ ਤਾਂ ਨਾਰਮਲ ਹੈ।
ਹਾਂ। ਹਾਂ, ਉਹ ਨਿਕਲ ਜੂਗਾ। ਹੂੰ।
ਇੱਕ ਇਹਦੀ ਤੁਸੀਂ ਸੈਂਸਿੰਗ ਕਲੀਅਰ ਕਰਾਉਣੀ ਹੈ ਪਿੱਛੇ, ਉਹ ਲੇਟ ਆ, ਉਹਦੀ ਪਿੰਨ ਨਵਾਂ ਕਰਾ ਲਿਓ, ਏਜੰਸੀ 'ਚੋਂ ਕਰਾ ਲਿਓ ਜਾਂ ਤੁਹਾਡਾ ਕੋਈ ਬੰਦਾ ਆਉਂਦਾ ਹੋਵੇ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਸੀ ਆਪਣੇ ਸੁੱਖੇ ਭਾਜੀ ਪੰਪ, ਇਹਦਾ ਟਰੈਕਟਰ ਓਕੇ ਹੋ ਗਿਆ ਜੀ ਤੇ ਹੁਣ ਅਸੀਂ ਕਲੋਜ਼ ਕਰਨ ਲੱਗੇ ਹਾਂ ਇਹ ਵਲੌਗ, ਤੁਸੀਂ ਹੁਣ ਦੇਖ ਲਿਓ। ਚੰਗਾ ਜੀ।
ਇੱਥੇ ਚੱਲੀ ਜਾਊਗੀ ਇਹ। ਉਦੋਂ ਨਹੀਂ ਵੇਖੀ, ਉਦੋਂ ਲੈ ਹੀ ਆਉਣੀ ਸੀ ਅਸੀਂ।
ਫਿਰ।
ਚੱਲ ਕੋਈ ਨਾ।
ਕੱਲ੍ਹ ਨੂੰ ਲਿਆਵਾਂਗੇ।